ਜਦੋਂ ਵੀ ਕਿਸੇ ਦੇ ਘਰ ਪੁੱਤਰ ਹੁੰਦਾ ਸੀ ਤਾਂ ਉਸ ਦੇ ਤੜਾਗੀ ਜਿਹੜੀ ਹੈ ਉਹ ਪਾਈ ਜਾਂਦੇ ਸੀ ਪਹਿਲਾਂ ਇਹ ਤੜਾਗੀ ਜਿਹੜੀ ਸੋਨੇ ਦੇ ਘੁੰਗਰੂਆਂ ਦੇ ਨਾਲ ਤਿਆਰ ਹੁੰਦੀ ਸੀ ਤੇ ਸੁਨਿਆਰਾਂ ਜਿਹੜਾ ਪੁੱਤਰ ਦੇ ਤੜਾਗੀ ਬੰਦਾ ਸੀ ਹਾਂਜੀ ਪਹਿਲਾਂ ਅਸੀਂ ਲੈ ਕੇ ਗਏ ਸੀ ਸਾਡੇ ਮਾਪੇ ਨੇ ਜਿੱਦਾਂ ਸਾਡੇ ਵੀ ਪਹਿਲਾਂ ਪਾਈ ਹੋਈਆਂ ਸੀ ਫਿਰ ਇੱਥੋਂ ਕਹਿੰਦੇ ਕਿ ਸੱਤ ਪੀੜੀਆਂ ਤੱਕ ਜਿਹੜੀ ਉਹ ਤੜਾਗੀ ਜਿਹੜੀ ਪਾਈ ਜਾਂਦੀ ਹੈ ਅੱਗੇ ਫਿਰ ਅਸੀਂ ਹੁਣ ਅੱਗੇ ਆਪਣੇ ਬੱਚੇ ਲਈ ਵੀ ਇੱਥੋਂ ਲੈ ਕੇ ਇਹ 4-500 ਸਾਲ ਪੁਰਾਣੀ ਜਗ੍ਹਾ ਹੈਗੀ ਇੱਥੇ ਮਹਾਪੁਰਖ ਹੋਏ ਆ ਉਹ ਇੱਥੇ ਜਗ੍ਹਾ ਦੇ ਉੱਤੇ ਆਪਣੀ ਤਪસ્યા ਕਰਦੇ ਰਹੇ ਆ ਤਪસ્યા ਦਾ ਸੰਸਕਾਰ ਹੋਣ ਦੀ ਮੈਨੂੰ ਲੱਗਦਾ ਹੈ

ਜੋ ਸੰਗਤ ਇੱਥੇ ਆਉਂਦੀ ਆ ਆੜ ਕੇ ਸੁਖਣਾ ਸੁਖਦੀ ਆ ਆ ਸਾਡੇ ਬੱਚਾ ਹੋਣ ਦੇ ਬੱਚਾ ਹਮੇਂ ਬੱਚੇ ਨੂੰ ਕੇ ਤਰਾਕੀ ਲੈ ਕੇ ਜਾਂਦੇ ਆ ਕੋਈ ਖੰਡ ਪਾੜ ਦੀ ਸਮਾ ਸੁਖਦਾ ਕੋਈ ਤਰ੍ਹਾਂ ਇਸ ਤਰ੍ਹਾਂ ਸੁਖਣਾ ਸੁਖਦਾ ਆ ਲੋਕ ਆਉਂਦੇ ਆ ਤੋਂ ਆਪਣੇ ਸੁਖਣਾ ਸੁਖਦੇ ਆ ਕੋਈ ਬੱਚੇ ਦੀ ਸੁਖਦਾ ਆ ਕੋਈ ਲੜਕੇ ਸੁਖਦਾ ਜਿਹਨੇ ਵੀ ਸੁਪਨਾ ਪੂਰੀਆ ਹੋਵੇ ਲਿਆ ਉਹ ਗੀਲੇ ਤਿਆਰ ਕੇ ਤਰਾਕੀ ਲੈ ਕੇ ਜਾਂਦੇ ਆ ਲੋਕ ਜਿਹੜੇ ਇਹਨਾਂ ਚੀਜ਼ਾਂ ਨੂੰ ਬਹੁਤਾ ਮੰਨਦੇ ਨਹੀਂ ਬਹੁਤ ਜ਼ਿਆਦਾ ਮਾਡਰਨਾਈਜ਼ ਹੋ ਚੁੱਕੇ ਹੋਏ ਆ ਤੇ ਕੀ ਕਹਿਣਾ ਚਾਹੂੰਗਾ ਨਾ ਮੈਂ ਉਹੀ ਅੱਜਕੱਲہ ਪੁਰਾਣੇ ਬਜ਼ੁਰਗਾਂ ਦੀ ਘਾਟ ਘਰਾਂ ਦੇ ਵਿੱਚ ਆਡਾ ਡਰੇਣਾ ਪਸੰਦ ਕਰਦੇ ਆ ਜੋ ਘਰਾਂ ਦੇ ਵਿੱਚ ਪੁਰਾਣੇ ਬਜ਼ੁਰਗ ਹੁੰਦੇ ਸੀ ਉਹ ਇਹ ਚੀਜ਼ਾਂ ਦੱਸਦੇ ਸੀ ਅੱਜਕੱਲہ ਜਿਹੜੀਆਂ ਜੁਆਇੰਟ ਫੈਮਲੀਆਂ ਸਿਰਫ ਉਹਨਾਂ ਨੂੰ ਕਹਿ ਲੋ ਇਹ ਚੀਜ਼ ਪਤਾ ਵਾ ਜਿਹੜੇ ਅੱਜਕੱਲہ ਮਾਡਰਨ ਹੋ ਚੁੱਕੇ ਅਲੱਗ ਰਹਿਣ ਲੱਗ ਪਿਆ ਉਹਨਾਂ ਨੂੰ ਇਸ ਚੀਜ਼ ਬਾਰੇ ਕੁਝ ਨਹੀਂ ਸਮੇਂ ਦੇ ਵਿੱਚ ਤੜਾਗੀ ਦਾ ਬੇहद ਮਹੱਤਵ ਜਿਹੜਾ ਜ਼ਿੰਦਗੀ ਦੇ ਵਿੱਚ ਸਮਝਿਆ ਜਾਂਦਾ ਸੀ ਜਦੋਂ ਵੀ ਕਿਸੇ ਦੇ ਘਰ ਪੁੱਤਰ ਹੁੰਦਾ ਸੀ ਤਾਂ ਉਸ ਦੇ ਤੜਾਗੀ ਜਿਹੜੀ ਆ ਉਹ ਪਾਈ ਜਾਂਦੀ ਸੀ ਪਹਿਲਾਂ ਇਹ ਤੜਾਗੀ ਜਿਹੜੀ ਸੋਨੇ ਦੇ ਘੁੰਗਰੂਆਂ ਦੇ ਨਾਲ ਤਿਆਰ ਹੁੰਦੀ ਸੀ ਤੇ ਸੁਨਾਰਾ ਜਿਹੜਾ ਲਾਗੀ ਬੰਦਾ ਸੀ ਤੇ ਉਸ ਨੂੰ ਤੜਾਗੀ ਬੰਨਨ ਦਾ ਸੂਟ ਦਿੱਤਾ ਜਾਂਦਾ ਸੀ ਜਿਸ ਤੋਂ ਬਾਅਦ ਇਹ ਪ੍ਰਥਾ ਚੇਂਜ ਹੁੰਦੀ ਹੈ ਬਦਲਦੀ ਹੈ ਤੇ ਮੁੰਡੇ ਦੀ ਜਿਹੜੀ ਭੂਆ ਉਸ ਦੇ ਵੱਲੋਂ ਮੁੰਡੇ ਦੇ ਤੜਾਗੀ ਜਿਹੜੀ ਹੈ ਬਚਪਨ ਤੋਂ ਹੀ ਬੰਨ ਦਿੱਤੀ ਜਾਂਦੀ ਹੈ ਦੱਸ ਜੇ ਇਹ ਪੁਰਾਣੇ ਬਜ਼ੁਰਗ ਜਿਹੜੇ ਨੇ ਤੜਾਗੀ ਨੂੰ ਕਾਫੀ ਚੀਜ਼ਾਂ ਦੇ ਨਾਲ ਜੋੜਦੇ ਸੀ ਇੱਕ ਤਾਂ ਇਹ ਕਿਹਾ ਜਾਂਦਾ ਸੀ ਕਿ ਪੁੱਤਰ ਨੂੰ ਨਜ਼ਰ ਨਹੀਂ ਲੱਗਦੀ ਟੂਣੇ ਟੋਟ ਕੇ ਵੀ ਪਹਿਲੇ ਸਮਿਆਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਸਨ ਜਿਸ ਦੇ ਕਰਕੇ ਪੁਰਾਣੇ ਬਜ਼ੁਰਗ ਇਹ ਸਮਝਦੇ ਸਨ ਕਿ ਬੱਚੇ ਨੂੰ ਟੂਨੇ ਟੋਟਕਿਆਂ ਤੋਂ ਬਦਰੂਹਾਂ ਤੋਂ ਬਚਾਇਆ ਜਾ ਸਕੇ ਇਸ ਕਰਕੇ ਉਸ ਦੇ ਤੜਾਗੀ ਪਾਈ ਜਾਂਦੀ ਸੀ ਦੂਜੇ ਨੰਬਰ ਦੇ ਉੱਪਰ ਤੜਾਗੀ ਨੂੰ ਇਸ ਗੱਲ ਦੇ ਨਾਲ ਵੀ ਜੋੜਿਆ ਜਾਂਦਾ ਸੀ ਕਿ ਬੱਚੇ ਦਾ ਸਰੀਰਕ ਪੱਖ ਤੋਂ ਵਿਕਾਸ ਜਿਹੜਾ ਹੈ ਉਹਨੂੰ ਜਾਂਚਣ ਦੇ ਲਈ ਤੜਾਗੀ ਬੰਨੀ ਜਾਂਦੀ ਸੀ ਕਿ ਬੱਚੇ ਦਾ ਵਿਕਾਸ ਸਹੀ ਢੰਗ ਨਾਲ ਹੋ ਰਿਹਾ ਜਾਂ ਫਿਰ ਨਹੀਂ ਤਾਂ ਉਸ ਦੇ ਲੱਕ ਦੇ ਉੱਪਰ ਤੜਾਗੀ ਜਿਹੜੀ ਹੈ ਉਹ ਬੰਨੀ ਜਾਂਦੀ ਸੀ ਤਾਂ ਜੋ ਬੱਚੇ ਦਾ ਵਿਕਾਸ ਹੁੰਦਾ ਹੋਇਆ ਨਜ਼ਰ ਆਵੇ ਤਾਂ ਬਿਲਕੁਲ ਅੱਜ ਦੇ ਸਮੇਂ 'ਚ ਜਿੱਦਾਂ ਜਿੱਦਾਂ ਲੋਕ ਮਾਡਰਨ ਹੁੰਦੇ ਜਾਂਦੇ ਨੇ ਇਹਨਾਂ ਚੀਜ਼ਾਂ ਦੇ ਵਿੱਚ ਕਾਫੀ ਜ਼ਿਆਦਾ ਬਦਲਾਅ ਆ ਰਹੇ ਨੇ ਅੱਜ ਕੱਲ ਦੇ ਲੋਕ ਜਿਹੜੇ ਨੇ ਤੜਾਗੀ ਬਹੁਤ ਸਾਰੇ ਲੋਕ ਨੇ ਜਿਹੜੇ ਤੜਾਗੀ ਆਪਣੇ ਬੱਚਾ ਦੇ ਨਹੀਂ ਪਾਉਂਦੇ ਪਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਥਾਂ ਹੈਗੀ ਐ ਜਿੱਥੇ ਕਿ ਤੜਾਗੀਆਂ ਦਾ ਮੇਲਾ ਲੱਗਦਾ ਇਸ ਵਕਤ ਅਸੀਂ ਮੌਜੂਦ ਹੈਗੇ ਆ ਪਿੰਡ ਵਡਾਲਾ ਕਲਾ ਵਿਖੇ ਜਿੱਥੇ ਕਿ ਬਾਬਾ ਤੜਾਗੀਆਂ ਵਾਲੇ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਔਰ ਇਸ ਪਾਵਨ ਸਥਾਨ ਦਾ ਇਤਿਹਾਸ ਜਿਹੜਾ ਕਾਫੀ ਪੁਰਾਣਾ ਤੇ ਲੋਕ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ ਆ ਕੇ ਸੁੱਖ ਸੁੱਖਦੇ ਨੇ ਅਤੇ ਬੱਚੇ ਨੂੰ ਮੁੰਡੇ ਨੂੰ ਤੜਾਗੀ ਜਿਹੜੀ ਹੈ ਇੱਥੋਂ ਦੀ ਲਿਆ ਕੇ ਪਵਾਈ ਜਾਂਦੀ ਹੈ ਤੇ ਕਈ ਲੋਕ ਜਿਹੜੇ ਨੇ ਇਸ ਜਗ੍ਹਾ ਤੋਂ ਤੜਾਗੀ ਪਹਿਲਾਂ ਹੀ ਲੈ ਕੇ ਜਾਂਦੇ ਨੇ ਜਦੋਂ ਉਹਨਾਂ ਦੇ ਘਰ ਪਰਮਾਤਮਾ ਪੁੱਤਰ ਦੀ ਦਾਤ ਬਖਸ਼ਿਸ਼ ਕਰਦਾ ਤਾਂ ਬੱਚੇ ਦੇ ਇੱਥੋਂ ਦੀ ਲਿਆਂਦੀ ਕੋਈ ਤੜਾਗੀ ਆਪਣੇ ਬੱਚੇ ਦੇ ਪਾਈ ਜਾਂਦੀ ਹੈ ਤੇ ਕਈ ਪਰਿਵਾਰ ਜਿਹੜੇ ਨੇ ਬਾਅਦ ਵਿੱਚ ਆਪਣੇ ਬੱਚੇ ਨੂੰ ਮੱਥਾ ਟੇਕਣ ਲਈ ਲੈ ਕੇ ਆਉਂਦੇ ਨੇ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਢੋਲ ਤਾਸ਼ਾ ਦੇ ਨਾਲ ਆਪਣੇ ਬੱਚਿਆਂ ਨੂੰ ਲੈ ਕੇ ਲੋਕ ਨਹੀਂ ਤਾਂ ਬਿਲਕੁਲ ਇਸ ਪਵਨ ਸਥਾਨ ਦੇ ਉੱਪਰ ਸੰਗਤ ਵੀ ਮੌਜੂਦ ਹੈ ਗੱਲਬਾਤ ਕਰਦੇ ਆਂ ਬਾਈ ਹੁਣੇ ਆਪਣੇ ਬੇਟੇ ਨੂੰ ਲੈ ਕੇ ਇੱਥੇ ਪਹੁੰਚੇ ਨੇ ਬਾਈ ਕੀ ਨਾਮ ਹੈ ਜੀ ਤੁਹਾਡਾ ਜੋਰਾਵਰਸ ਕਿਥੋਂ ਆਏ ਹੋ ਤੁਸੀਂ ਅਸੀਂ ਨਕੋਦਰ ਤੋਂ ਨਕੋਦਰ ਤੋਂ ਆਏ ਹੋ ਤੇ ਤੁਸੀਂ ਇਸ ਸਥਾਨ ਦੇ ਉੱਪਰ ਆਏ ਹੋ ਆਪਣਾ ਬੇਟਾ ਲੈ ਕੇ ਤੁਸੀਂ ਵੀ ਤੜਾਕੀ ਲੈ ਕੇ ਗਏ ਸੀ ਇੱਥੋਂ ਹਾਂਜੀ ਪਹਿਲਾਂ ਅਸੀਂ ਵੀ ਲੈ ਕੇ ਗਏ ਸੀ ਸਾਡੇ ਮਾਪੇ ਨੇ ਜਿੱਦਾਂ ਸਾਡੇ ਵੀ ਪਹਿਲਾਂ ਪਾਈਆਂ ਹੋਈਆਂ ਸੀ ਫਿਰ ਇੱਥੋਂ ਕਹਿੰਦੇ ਕਿ ਸੱਤ ਪੀੜੀਆਂ ਤੱਕ ਜਿਹੜੀ ਉਹ ਤੜਾਗੀ ਜਿਹੜੀ ਪਾਈ ਜਾਂਦੀ ਅੱਗੇ ਜਗੇ ਫਿਰ ਅਸੀਂ ਹੁਣ ਅੱਗੇ ਆਪਣੇ ਬੱਚੇ ਲਈ ਵੀ ਇੱਥੋਂ ਲੈ ਕੇ ਗਏ ਸੀ ਤੇ ਤੁਸੀਂ ਆਪਣੇ ਤੁਹਾਡੇ ਪੈਰੈਂਟਸ ਨੇ ਤੁਹਾਡੇ ਵੀ ਪਾਈ ਹੋਈ ਸੀ ਹਾਂਜੀ ਇੱਥੋਂ ਮੇਰੇ ਵੀ ਪਾਈ ਹੋਈ ਸੀ ਪਹਿਲਾਂ ਹੁੰਦੇ ਹੋਏ ਫਿਰ ਹੁਣ ਅੱਗੇ ਮੇਰੇ ਵਿੱਚ ਹੋਇਆ ਫਿਰ ਇੱਥੇ ਅਸੀਂ ਇਹਨੂੰ ਲੈ ਕੇ ਜੋ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਕੱਲ ਲੋਕ ਜਿਹੜੇ ਇਹਨਾਂ ਚੀਜ਼ਾਂ ਨੂੰ ਬਹੁਤਾ ਮੰਨਦੇ ਨਹੀਂ ਬਹੁਤ ਜ਼ਿਆਦਾ ਮਾਡਰਨਾਈਜ਼ ਹੋ ਚੁੱਕੇ ਹੋਏ ਆ ਤੇ ਕੀ ਕਹਿਣਾ ਚਾਹੂੰਗਾ ਨਾ ਮੈਂ ਉਹੀ ਅੱਜ ਕੱਲ ਪੁਰਾਣੇ ਬਜ਼ੁਰਗਾਂ ਦੀ ਘਾਟ ਘਰਾਂ ਦੇ ਵਿੱਚ ਆਡਾ ਡਰੇਣਾ ਪਸੰਦ ਕਰਦੇ ਆ ਜੋ ਘਰਾਂ ਦੇ ਵਿੱਚ ਪੁਰਾਣੇ ਬਜ਼ੁਰਗ ਹੁੰਦੇ ਸੀ ਉਹ ਇਹ ਚੀਜ਼ਾਂ ਦੱਸਦੇ ਸੀ ਅੱਜ ਕੱਲ ਜਿਹੜੀਆਂ ਜੁਆਇੰਟ ਫੈਮਲੀਆਂ ਸਿਰਫ ਉਹਨਾਂ ਨੂੰ ਕਹਿ ਲੋ ਇਹ ਚੀਜ਼ ਪਤਾ ਵਾ ਜਿਹੜੇ ਅੱਜ ਕੱਲ ਮਾਡਰਨ ਹੋ ਚੁੱਕੇ ਅਲੱਗ ਰਹਿਣ ਲੱਗ ਗਏ ਉਹਨਾਂ ਨੂੰ ਇਸ ਚੀਜ਼ ਬਾਰੇ ਕੁਝ ਨਹੀਂ ਪਤਾ ਭਈ ਤੁਹਾਨੂੰ ਪਤਾ ਏ ਤਰਾਗੀ ਕਿਉਂ ਪਾਈ ਜਾਂਦੀ ਆ ਵੈਸ ਇਸ ਟੀਲ ਬਾਰੇ ਕੁਝ ਨਹੀਂ ਸਾਨੂੰ ਮਤਲਬ ਇੰਨਾ ਕੁ ਪਤਾ ਕਿ ਕਰਦੇ ਆ ਨੇ ਸ਼ੁਰੂ ਤੋਂ ਜਿੱਦਾਂ ਕਹਿੰਦੇ ਕਿ ਸੱਤ ਪੀੜੀਆਂ ਤੱਕ ਫਿਰ ਇਹਦੇ ਬੱਚੇ ਦੇ ਪਾਈ ਜਾਂਦੀ ਆ ਇਸ ਜਗ੍ਹਾ ਬਾਰੇ ਇਹ ਚੀਜ਼ ਮਤਲਬ ਤੁਸੀਂ ਅੱਗੋਂ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ ਦੱਸੋਗੇ ਤੁਸੀਂ ਹਾਂਜੀ ਬਿਲਕੁਲ ਬਿਲਕੁਲ ਅੱਗੇ ਜਿੱਦਾਂ ਇਹ ਵੱਡੇ ਹੋਣਗੇ ਜਿੱਦਾਂ ਸਾਨੂੰ ਪਤਾ ਲੱਗਾ ਅੱਗੇ ਇਹਨਾਂ ਨੂੰ ਵੀ ਅਸੀਂ ਦੱਸਾਂਗੇ ਇਹ ਅੱਗੇ ਜਿੱਦਾਂ ਤੁਸੀਂ ਆਪਣੇ ਬੇਟੇ ਦੀ ਤੜਾਕੀ ਕਦੋਂ ਲੈ ਕੇ ਗਏ ਸੀ ਅਸੀਂ ਪਹਿਲੋ ਸਾਡੇ ਜਿੱਦਾਂ ਲਾਗੇ ਨੇਬਰ ਹੈਗੇ ਆ ਉਹ ਲੈ ਕੇ ਗਿਆ ਸੀ ਇੱਥੋਂ ਕਿਉਂਕਿ ਇੱਥੇ ਦਾ ਸਾਲ ਬਾਅਦ ਹੀ ਮਿਲਣੀ ਹੁੰਦੀ ਆ ਫਿਰ ਅਸੀਂ ਜਿੱਦਾਂ ਪਹਿਲੋ ਲੈ ਗਏ ਸੀਗੇ ਫਿਰ ਇਹ ਜਦੋਂ ਹੋਇਆ ਸੀ ਇਹਦੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਪਿਆਰਾ ਜਿਹਾ ਬੱਚਾ ਹੈ ਇਹ ਬੇਬੀ ਬੋਏ ਹੈ ਬਾਈ ਹੋਣਾ ਦਾ ਇਹਦੇ ਵੀ ਤੜਾਗੀ ਜਿਹੜੀ ਹੈ ਇਹ ਪਾਈ ਹੋਈ ਹੈ ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿ ਲੋਕ ਜਿਹੜੇ ਨੇ ਇਥੋਂ ਦੀ ਸੁੱਖ ਸੁੱਖ ਕੇ ਤੜਾਗੀ ਲੈ ਕੇ ਜਾਂਦੇ ਨੇ ਤੇ ਜਦੋਂ ਪਰਮਾਤਮਾ ਉਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰਦਾ ਤਾਂ ਫਿਰ ਉਹ ਆਪਣੇ ਬੇਟੇ ਨੂੰ ਆਪਣੇ ਪੁੱਤਰ ਨੂੰ ਲੈ ਕੇ ਇਥੇ ਨਤਮਸਤਕ ਹੋਣ ਲਈ ਪਹੁੰਚਦੇ ਨੇ ਤਾਂ ਹੋਰ ਵੀ ਸੰਗਤ ਇੱਥੇ ਆਈ ਕੋਈ ਐ ਉਹਨਾਂ ਨਾਲ ਵੀ ਕੋਸ਼ਿਸ਼ ਕਰਦੇ ਆ ਕਿ ਗੱਲਬਾਤ ਕਰਦੇ ਆ ਤੋਂ ਲੋਕਾਂ ਤੋਂ ਜਾਣਦੇ ਆ ਕਿ ਉਹ ਕਦੋਂ ਤੋਂ ਇਹ ਤੜਾਕੀ ਜਿਹੜੀ ਇੱਥੋਂ ਲੈ ਕੇ ਗਏ ਸੀ ਤੇ ਅੱਜ ਇੱਥੇ ਪਹੁੰਚੇ ਨੇ ਤੋਂ ਕਿਹੋ ਜਿਹਾ ਮਹਿਸੂਸ ਕਰ ਰਹੇ ਨੇ ਤੇ ਬਿਲਕੁਲ ਹੀ ਇਸ ਪਾਵਨ ਸਥਾਨ ਦੇ ਉੱਪਰ ਇੱਕ ਹੋਰ ਪਰਿਵਾਰ ਸਾਡੇ ਨਾਲ ਮੌਜੂਦ ਹੈ ਜੋ ਕਿ ਆਪਣੇ ਬੱਚੇ ਨੂੰ ਇੱਥੇ ਮੱਥਾ ਟੇਕੌਂਦ ਲਈ ਲੈ ਕੇ ਆਏ ਨੇ ਬਾਈ ਹੁਣ ਉਹਨਾਂ ਨਾਲ ਗੱਲਬਾਤ ਕਰਦੇ ਆ ਬਾਈ ਸਾਸੀ ਸੱਚੀ ਕਾ ਮੈਡਮ ਜੀ ਨਾਮ ਹੈ ਜੀ ਤੁਹਾਡਾ ਮੈਡਮ ਮੇਰਾ ਗੁਰਪ੍ਰੀਤ ਸਿੰਘ ਨਾਮ ਹੈ ਜੀ ਅੱਛਾ ਕਿੱਥੋਂ ਆਏ ਹੋ ਤੁਸੀਂ ਮੈਡਮ ਜੀ ਮੇਰਾ ਨਾ ਲਾਗੇ ਤੇ ਹਾਂਜੀ ਇਹ ਬੱਚੇ ਨੂੰ ਅੱਜ ਤੁਸੀਂ ਇੱਥੇ ਮੱਥਾ ਟੇਕਣ ਲਈ ਲੈ ਕੇ ਆਏ ਹੋ ਹਾਂਜੀ ਹਾਂਜੀ ਮੱਥਾ ਟੇਕਣ ਨੂੰ ਲੈ ਕੇ ਆਏ ਜੀ ਇਹ ਹਾਂਜੀ ਇਹ ਜਿੱਦਾਂ ਨਾ ਸਾਡੇ ਜਗਾ ਵਾ ਬਾਬਿਆਂ ਦੀ ਇਹ ਬਹੁਤ ਪੁਰਾਣੀ ਜਗਾ ਵਾ ਜਿੱਦਾਂ ਅਸੀਂ ਪਹਿਲਾਂ ਤੋਂ ਦੇਖਦੇ ਹਾਂ ਉਹਦੇ ਬਚਪਨ ਤੋਂ ਹੀ ਹੁਣ 40 ਮੇਰੀ ਏਜ ਹੋ ਗਈ ਆ 39 ਇੰਦਾ ਪਲੱਸ ਆ ਤੇ ਪਤਾ ਕੀ ਹੈ ਇਹ ਪਹਿਲਾਂ ਤੋਂ ਜਿੱਦਾਂ ਬੱਚਾ ਇਹ ਨਾ ਇੱਥੇ ਜਦੋਂ ਬੱਚਾ ਹੁੰਦਾ ਸੀ ਉਦੋਂ ਉਦੋਂ ਸ਼ੁਰੂ ਆ ਵੀ ਜਿੱਦਾਂ ਬੱਚਾ ਹੋਇਆ ਤਾਂ ਉਹ ਪਹਿਲੀ ਤੜਾਕੀ ਜਿਹੜੀ ਇਹਦੇ ਨਾਨਕੇ ਪਾਉਂਦੇ ਹੁੰਦੇ ਸੀ ਬੱਚੇ ਦੇ ਇਹ ਉਦੋਂ ਤੋਂ ਇਦਾਂ ਚੱਲਦੀ ਆਉਂਦਾ ਵਾ ਸਾਨੂੰ ਵੀ ਇਹਨਾਂ ਨਹੀਂ ਪਤਾ ਇਹਦੇ ਬਾਰੇ ਪਾਸ ਇਦਾਂ ਸੁਣਿਆ ਵਾ ਜਿੱਦਾਂ ਆਪਣੇ ਵੱਡਿਆਂ ਤੋਂ ਵੀ ਪਹਿਲੀ ਤੜਾਕੀ ਨਾਨਕੇ ਪਾਉਂਦੇ ਆ ਉਸ ਤੋਂ ਬਾਅਦ ਫੇ ਸਾਰੇ ਇਦਾਂ ਜਿੱਦਾਂ ਸ਼ੁਰੂ ਹੋ ਜਾਂਦਾ ਵਾ ਪ੍ਰੋਗਰਾਮ ਸਵੇਰ ਤੋਂ ਫੇ ਇਦਾਂ ਹੀ ਚੱਲਦਾ ਹਾਂਜੀ ਇਹ ਇਹ ਬੱਚੇ ਦੀ ਤੜਾਕੀ ਵੀ ਇਹਦੇ ਨਾਨਕੇ ਨੇ ਪਵਾਈ ਸੀ ਪਹਿਲਾਂ ਜਿੱਦਾਂ ਇੱਕ ਉਹ ਨੀਗਾ ਪਤਾ ਕਿਦਾਂ ਵਾ ਜਦੋਂ ਇੱਥੇ ਸਵੇਰੇ ਜਦੋਂ ਸਟਾਰਟਿੰਗ ਹੁੰਦੀ ਹੈ ਨਾ ਪ੍ਰਕਾਸ਼ ਹੁੰਦਾ ਵਾ ਉਸ ਟਾਈਮ ਤੇ ਕਹਿੰਦੇ ਪਹਿਲੀ ਤੜਾਕੀ ਨਾਨਕੇ ਪਾਉਂਦੇ ਆ ਬਾਅਦ ਦੇ ਵਿੱਚ ਫਿਰ ਜਿੱਦਾਂ ਮਰਜ਼ੀ ਪਵਾਈ ਜਾਓ ਹਾਂਜੀ ਵੈਸੇ ਉਧਰ ਕਹਿੰਦੇ ਆ ਵੀ ਜਿੱਦਾਂ ਮੰਨਿਆ ਜਾਂਦਾ ਵਾ ਪਿੰਡਾਂ ਦੇ ਵਿੱਚ ਵੀ ਜਿਹੜਾ ਪਹਿਲਾ ਬੱਚਾ ਹੁੰਦਾ ਉਹਦੀ ਜਿਹੜੀ ਤੜਾਕੀ ਨਾਨਕੇ ਪਵਾਉਂਦੇ ਹੁੰਦੇ ਆ ਹਾਂਜੀ ਸਾਨੂੰ ਇਹਨਾਂ ਪਤਾ ਬਾਈ ਇਹ ਤੜਾਕੀ ਪੈਂਦੀ ਕਿਉਂ ਆ ਮੁੰਡਿਆਂ ਦੇ ਖਾਸ ਕਰਕੇ ਬਸ ਮੈਨਾਂ ਮੇ ਸੁੱਖਣਾ ਹੀ ਹੁੰਦੀ ਐ ਇੱਕ ਬਜਿੱਦਾ ਹੁਣ ਵੀ ਆਪਣੇ ਬਜ਼ੁਰਗ ਵੱਡੇ ਸੁੱਖ ਲੈਂਦੇ ਐ ਘਰ ਬੱਚਾ ਹੋਵੇ ਵੀ ਕਈਆਂ ਦੇ ਹੁਣ ਕਿਦਾਂ ਚਲੋ ਅੱਜਕੱਲ ਕੁੜੀ ਮੁੰਡੇ 'ਚ ਫਰਕ ਤਾਂ ਹੈ ਨਹੀਂਗਾ ਤੇ ਦੋਨੇ ਚੀਜ਼ਾਂ ਜ਼ਰੂਰੀ ਆ ਹਾਂਜੀ ਵੀ ਜੇ ਕਹੀਏ ਨਾ ਵੀ ਇੱਕ ਚੀਜ਼ ਨਾਲ ਸਾਜੂ ਨਹੀਂ ਦੋਨੇ ਜ਼ਰੂਰੀ ਆ ਤੇ ਉਹ ਤਾਂ ਕਰਕੇ ਸੁੱਖਣਾ ਸੁੱਕਦੇ ਤੁਹਾਨੂੰ ਪਤਾ ਆਪਣੀਆਂ ਪ੍ਰਾਣੀਆਂ ਬੁੜੀਆਂ ਜਿਹੜੀਆਂ ਵਾਂ ਉਹਨਾਂ ਨੂੰ ਹੁੰਦਾ ਸੀਗਾ ਥੋੜਾ ਤਾਂ ਕਰਕੇ ਆ ਜੀ ਆਂ ਬੱਚੇ ਨੂੰ ਇਸ ਪਹਿਲੀ ਵਾਰ ਲੈ ਕੇ ਆਏ ਹੋ ਹਾਂਜੀ ਹਾਂਜੀ ਇਹਦੀ ਪਹਿਲੀ ਵਾਰ ਲੈ ਕੇ ਆਏ ਆ ਕਿਦਾਂ ਦਾ ਮਹਿਸੂਸ ਹੋ ਰਿਹਾ ਹੈ ਬਹੁਤ ਵਧੀਆ ਮੈਡਮ ਮੈਂ ਵੀ ਮੈਂ ਬਾਹਰ ਹੀ ਰਹਿਣਾ ਮੈਂ ਤੜਾ ਸਾਲ ਤਾਂ ਮੈਂ ਇਹਦੀ ਕੀ ਨਾ 10 11 ਸਾਲ ਬਾਅਦ ਆਇਆ ਵਾਂ ਬੜਾ ਵਧੀਆ ਲੱਗਦਾ ਪਹਿਲਾਂ ਫਲਾਈਓਵਰ ਨਹੀਂ ਸੀਗਾ ਉਦੋਂ ਤਾਂ ਰੋਡ ਬਲੌਕ ਹੋ ਜਾਂਦਾ ਇਹ ਪੂਰਾ ਹੁਣ ਫਲਾਈਓਵਰ ਬਣ ਗਿਆ ਵਾ ਹੁਣ ਥੋੜਾ ਜਿਹਾ ਵਧੀਆ ਬਹੁਤ ਵਧੀਆ ਲੱਗਦਾ ਜੀ ਬਾਕੀ ਤੁਹਾਨੂੰ ਪਤਾ ਗਰਮੀ ਆ ਥੋੜੀ ਜਿਹੀ ਠੀਕ ਹੈ ਵਧੀਆ ਵਾ ਠੀਕ ਹੈ ਹਾਂਜੀ ਪੁਲੀ ਆਪਣੇ ਵਾਰ ਕਪੂਰਥਲਾ ਤੋਂ ਆਇਆ ਆਪਣੇ ਬੱਚੇ ਨੂੰ ਇੱਥੇ ਲੈ ਕੇ ਮੱਥਾ ਟੇਕਣ ਦੇ ਵਾਸਤੇ ਤੇ ਇਸ ਬੱਚੇ ਦੇ ਵੀ ਤੜਾਗੀ ਜਿਹੜੀ ਆ ਉਹ ਪਾਈ ਹੋਈ ਹੈ ਤੇ ਹੋਰ ਵੀ ਲੋਕ ਇੱਥੇ ਮੌਜੂਦ ਨੇ ਹੋਰ ਵੀ ਇਸ ਮੇਲੇ ਦੀਆਂ ਰੌਣਕਾਂ ਜਿਹੜੀਆਂ ਨੇ ਆਓ ਥੋੜੀ ਜੀ ਉਹਨਾਂ ਤੇ ਤੁਹਾਨੂੰ ਝਾਤ ਮਰਵਾਉਨੇ ਆ ਤਾਂ ਬਿਲਕੁਲ ਇਸ ਸਥਾਨ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਮੱਥਾ ਟੇਕਣ ਲੈ ਆਏ ਨੇ ਉੱਥੇ ਹੀ ਘਰੋਂ ਲੰਗਰ ਪ੍ਰਸ਼ਾਦਾ ਚਾਰ ਕਰਕੇ ਲੈ ਕੇ ਆਏ ਨੇ ਤੇ ਸੰਗਤ ਜਿਹੜੀ ਹੈ ਲੰਗਰ ਸ਼ਕਤੀ ਹੋਈ ਵੀ ਨਜ਼ਰ ਆ ਰਹੀ ਹੈ ਤੇ ਇੱਥੇ ਵੀ ਇੱਕ ਪਰਿਵਾਰ ਆ ਜਿਹੜੇ ਲੰਗਰ ਘਰੋਂ ਦੀ ਬਣਾ ਕੇ ਲੈ ਕੇ ਆਏ ਨੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਸਸੀ ਕਾਂਜੀ ਸਸੀ ਕਾਂਜੀ ਕੀ ਨਾਮ ਹੈ ਜੀ ਤੁਹਾਡਾ ਸੰਦੀਪ ਅੱਛਾ ਕਿੱਥੋਂ ਆਏ ਹੋ ਤੁਸੀਂ ਉਹ ਜਲੇਪਿੰਡ ਤੇ ਤੁਸੀਂ ਵੀ ਆਪਣੇ ਬੇਟੇ ਨੂੰ ਮੱਥਾ ਟੇਕਣ ਲੈ ਕੇ ਆਏ ਹੋ ਹਾਂਜੀ ਹਾਂ ਤੇ ਕਿੰਨੇ ਏਜ ਹੈਗੀ ਹੈ ਬੱਚੇ ਦੀ ਸਾਲ ਦੀ ਤੇ ਲੰਗਰ ਤੁਸੀਂ ਲੈ ਕੇ ਆਏ ਹੋ ਹਨਾ ਘਰੋਂ ਬਣਾ ਕੇ ਲੈ ਕੇ ਆਂਦੀ ਹਾਂ ਜੀ ਹਾਂ ਕਿ ਸੁੱਖਿਆ ਸੀ ਤੁਸੀਂ ਹਾਂਜੀ ਸੁੱਖਿਆ ਸੀ ਤੇ ਤੁਹਾਡੇ ਬੱਚੇ ਦੀ ਤੜਾਕੀ ਤੁਸੀਂ ਪਹਿਲਾਂ ਲੈ ਕੇ ਗਏ ਸੀ ਇੱਥੋਂ ਹਾਂਜੀ ਲੈ ਕੇ ਗਏ ਸੀ ਪਹਿਲਾਂ ਬੇਟੀ ਸੀ ਮੇਰੇ ਫਿਰ ਬੇਟਾ ਹੋਇਆ ਸੁੱਕ ਕੇ ਗਏ ਸੀ ਇੱਥੇ ਸੁੱਕ ਕੇ ਗਏ ਸੀ ਤੇ ਉਹ ਵੈਸੇ ਹਰ ਸਾਲ ਆਉਂਦੇ ਹੋ ਕਿ ਇਸ ਵਾਰੀ ਆਏ ਹਰ ਸਾਲ ਆਉਂਦੇ ਹਰ ਸਾਲ ਆਉਂਦੇ ਹਾਂਜੀ ਠੀਕ ਹੈ ਬਹੁਤ ਬੰਨ ਬਿਲਕੁਲ ਬਹੁਤ ਸਾਰੀ ਸੰਗਤ ਇਸ ਪਾਵਨ ਸਥਾਨ ਦੇ ਉੱਪਰ ਮੌਜੂਦ ਹੈਗੀ ਹੈ ਦੂਰੋਂ ਦੂਰੋਂ ਚੱਲ ਕੇ ਲੋਕ ਇਸ ਸਥਾਨ ਦੇ ਉੱਪਰ ਮੱਥਾ ਟੇਕਣ ਲਈ ਪਹੁੰਚ ਰਹੇ ਨੇ ਤਾਂ ਕਾਫੀ ਰਸ ਜਿਹੜਾ ਇਸ ਜਗ੍ਹਾ ਦੇ ਉੱਪਰ ਆ ਦੇਖਣ ਨੂੰ ਮਿਲ ਰਿਹਾ ਸਲਾਨਾ ਜੋੜ ਮੇਲਾ ਬਾਬਾ ਤੜਾਕੀਆਂ ਵਾਲੇ ਦਾ ਚੱਲ ਰਿਹਾ ਹੈ ਤੇ ਇਸ ਵਕਤ ਅਸੀਂ ਇਸ ਜਗ੍ਹਾ 'ਤੇ ਮੌਜੂਦ ਆਂ ਜਿੱਥੇ ਕਿ ਲੋਕ ਤੜਾਕੀਆਂ ਲੈ ਕੇ ਆਪਣੇ ਘਰਾਂ ਨੂੰ ਜਾ ਰਹੇ ਨੇ ਤਾਂ ਬਿਲਕੁਲ ਇਸ ਅਸਥਾਨ ਦੇ ਉੱਪਰ ਸੇਵਾਦਾਰ ਮੌਜੂਦ ਨੇ ਉਹਨਾਂ ਦੇ ਨਾਲ ਗੱਲ ਕਰਦੇ ਆਂ ਤੇ ਇਸ ਜਿਹੜਾ ਪਵਨ ਸਥਾਨ ਹੈ ਉਸ ਦਾ ਇਤਿਹਾਸ ਜਿਹੜਾ ਹੈ ਉਸ ਤੋਂ ਤੁਹਾਨੂੰ ਜਾਣੂ ਕਰਵਾਉਣਾ ਸਭ ਤੋਂ ਪਹਿਲਾਂ ਸਾਲਾਨਾ ਜੋੜ ਮੇਲਾ ਚੱਲ ਰਿਹਾ ਜੀ ਬਹੁਤ-ਬਹੁਤ ਵਧਾਈਆਂ ਤੁਹਾਨੂੰ ਤੇ ਜਾਣਕਾਰੀ ਚਾਹੁੰਦੇ ਆ ਜੀ ਇਸ ਇਸ ਪਵਨ ਸਥਾਨ ਦਾ ਇਤਿਹਾਸ ਕੀ ਹੈ ਕਿਸ ਇਤਿਹਾਸ ਦੇ ਨਾਲ ਇਹ ਪਵਨ ਸਥਾਨ ਜਿਹੜਾ ਜੁੜਿਆ ਹੋਇਆ ਸਭ ਤੋਂ ਪਹਿਲਾਂ ਸਾਰੇ ਸੰਗਤ ਨੂੰ ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜੋ ਤੁਸੀਂ ਆਪਣਾ ਸਾਰੇ ਜਗ੍ਹਾ ਦੇ ਉੱਤੇ ਆਪਣੀ ਦਿਖਾ ਰਹੇ ਆ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਹ ਮੈਂ ਇਹ ਬਾਬਾ ਜੀ ਦੇ ਕਮੇਟੀ ਵੱਲੋਂ ਮੁੱਖ ਸੇਵਾਦਾਰ ਸਰਦਾਰ ਗੁਰਦੇਵਾਲ ਸਿੰਘ ਹਾਂ ਜੀ ਇਹ ਬਾਬਾ ਜੀ ਦੇ ਜਗ੍ਹਾ ਦੇ ਉੱਤੇ ਇਹਦਾ ਬਹੁਤ ਕੋਈ ਆਪਣੇ ਸੰਤਾਂ ਦੀ ਜਗ੍ਹਾ ਹੋਈ ਹੈ ਉਹ ਇਹ ਕੋਈ 4-500 ਸਾਲ ਪੁਰਾਣੀ ਜਗ੍ਹਾ ਹੈਗੀ ਤੇ ਮਹਾਂਪੁਰਖ ਹੋਏ ਆ ਉਹ ਇਥੇ ਜਗ੍ਹਾ ਦੇ ਉੱਤੇ ਆਪਣੀ ਤਪੱਸਿਆ ਕਰਦੇ ਰਹੇ ਆ ਤਪੱਸਿਆ ਦਾ ਸਰਕਾਰ ਉਹਨਾਂ ਦੇ ਮੇਲਾ ਲੱਗਦਾ ਆ ਕੋਈ ਮਹਾਂਪੁਰਖ ਦੱਸਦੇ ਸਾਨੂੰ ਇਹਦੇ ਬਾਰੇ ਪਤਾ ਨਹੀਂ ਸਾਡੇ ਬਜ਼ੁਰਗ ਹੀ ਦੱਸਦੇ ਆ ਇਹੋ ਜੀ ਉਹ 4-500 ਸਾਲ ਤੋਂ ਪਹਿਲਾਂ ਦੀ ਜਗ੍ਹਾ ਤੇ ਹੈਗੀ ਆ ਤੇ ਜੋ ਸੰਗਤ ਇੱਥੇ ਆਉਂਦੀ ਆ ਆੜ ਕੇ ਸੁਖਣਾ ਸੁਖਦੀ ਆ ਆ ਸਾਡੇ ਬੱਚਾ ਹੋਵੇ ਉਹਨਾਂ ਦੇ ਬੱਚਾ ਹੁੰਦਾ ਹੈ ਬੱਚੇ ਉਹ ਮੁਰਕੀ ਇਥੋਂ ਤੜਾਗੀ ਲੈ ਕੇ ਜਾਂਦੇ ਆ ਕੋਈ ਖੰਡਪਾੜ ਦੀ ਸੁਪਨਾ ਸੁੱਖ ਦਾ ਕੋਈ ਕਿਸ ਤਰ੍ਹਾਂ ਇਹ ਸੁਪਨਾ ਸੁੱਖ ਦਾ ਆ ਉਹਨਾਂ ਦੀ ਪੂਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਆ ਤੇ ਉਹ ਵੀ ਆਪਣੀਆਂ ਜੋ ਜੋ ਉਹਨਾਂ ਸੁਪਨਾ ਸੁੱਖੀਆਂ ਹੁੰਦੀਆਂ ਉਹ ਵੀ ਅਣਕ ਪਕਾ ਕੇ ਜਾਂਦੇ ਆ ਤਾਂ ਅੱਜ ਵੀ ਸੰਗਤ ਬਹੁਤ ਸਾਰੀ ਇੱਥੇ ਮੌਜੂਦ ਆ ਜਿਹੜੇ ਲੋਕ ਤੜਾਗੀ ਖਾਸ ਤੌਰ ਦੇ ਉੱਪਰ ਇਥੋਂ ਦੀ ਲੈ ਕੇ ਜਾ ਰਹੇ ਨੇ ਤੇ ਇੱਕ ਖਾਸ ਮੇਲੇ ਤੇ ਹੀ ਤੜਾਗੀਆਂ ਜਿਹੜੀਆਂ ਇਥੋਂ ਦਿੱਤੀਆਂ ਜਾਂਦੀਆਂ ਨੇ ਇਹ ਸਿਰਫ ਮੇਲੇ ਵਾਲੇ ਦਿਨ ਜੋ ਹਾਰ ਦੀ ਮਸਿਆ ਦੇ ਦਸਵੀਂ ਵਾਲੇ ਦਿਨ ਮਨਾਇਆ ਜਾਂਦਾ ਮੇਲਾ ਜੀ ਮਹਾਪੁਰਖਾਂ ਦੇ ਮਤਲਬ ਜਦੋਂ ਉਹਨਾਂ ਦੇ ਸਤਾਂਦਰੀ ਮਨਾਇ ਜਾਂਦੀ ਉਸ ਟਾਈਮ ਦੇ ਉੱਤੇ ਇੱਕੋ ਦਿਨ ਮੇਲਾ ਹੁੰਦਾ ਉਸੇ ਦਿਨ ਹੀ ਤੜਾਗੀਆਂ ਦਿੱਤੀਆਂ ਜਾਂਦੀਆਂ ਹਾਰ ਦੀ ਮਸਿਆ ਦੀ ਦਸਵੀਂ ਵਾਲੇ ਤੇ ਅੱਜ ਜਿਹੜੇ ਲੋਕ ਤੜਾਗੀ ਲੈ ਕੇ ਜਾ ਰਹੇ ਨੇ ਇਹ ਗੱਲ ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਉਹਨਾਂ ਦੇ ਘਰ ਔਲਾਦ ਹੋਣ ਵਾਲੀ ਹੁੰਦੀ ਆ ਉਹ ਲੋਕ ਤੜਾਕੀ ਲੈ ਕੇ ਜਾਂਦੇ ਨੇ ਜਾਂ ਫਿਰ ਕੋਈ ਵੀ ਇਥੋਂ ਤੜਾਕੀ ਲੈ ਕੇ ਜਾ ਸਕਦਾ ਇਸ ਤਰ੍ਹਾਂ ਹੁੰਦੀ ਆ ਪਹਿਲੋ ਸਾਰਾ ਸਾਲ ਇਹ ਜਗਾ ਮਤਲਬ ਖੁੱਲੀ ਰਹਿੰਦੀ ਆ ਲੋਕ ਆਉਂਦੇ ਆ ਕੋ ਆਪਣੀ ਸੁਪਨਾ ਸੁਖਦੇ ਆ ਕੋਈ ਬੱਚੇ ਦੀ ਸੁਖਦਾ ਆ ਕੋਈ ਲੜਕੇ ਦੀ ਸੁਖਦਾ ਜਿਹਨਾਂ ਦੀ ਫਿਰ ਉਹ ਸੁਪਨਾ ਪੂਰੀਆ ਹੋ ਜਾਂਦੀ ਆ ਉਹ ਮੇਲੇ ਤੇ ਆਣ ਕੇ ਤੜਾਕੀ ਲੈ ਕੇ ਜਾਂਦੇ ਆ ਉਦੋਂ ਫਿਰ ਉਹਨੂੰ ਪਹਿਨਉਂਦੇ ਆ ਬੱਚਿਆਂ ਨੂੰ ਮੇਲੇ ਉਹ ਪੁੱਤਰ ਦੀ ਦਾਤ ਪਕਸ਼ਿਸ ਹੋ ਜਾਂਦੀ ਆ ਪਰਿਵਾਰ ਦੇ ਵਿੱਚ ਪੁੱਤਰ ਹੁੰਦਾ ਉਸ ਤੋਂ ਬਾਅਦ ਤੜਾਗੀ ਉਹਨੂੰ ਪਾਈ ਜਾਂਦੀ ਆ ਜਿਹੜੀ ਇੱਥੋਂ ਮਿਲਦੀ ਆ ਅਸੀਂ ਉਹਨੂੰ ਤੜਾਗੀ ਤੋਂ ਦੇ ਦਿੰਨੇ ਆ ਕਈ ਵਾਰੀ ਉਹ ਬਣਾ ਵੀ ਲੈਂਦੇ ਬੱਚੇ ਦੇ ਤੇ ਕਈ ਵਾਰ ਆਪ ਹੀ ਘਰ ਲੈ ਜਾ ਕੇ ਪਾ ਲੈਂਦੇ ਆ ਜੇ ਨਹੀਂ ਬਚਾ ਲਿਆ ਸਕਦੇ ਲੈ ਵੀ ਜਾਂਦੇ ਆ ਬਾਹਰ ਫੌਰੀਂ ਦੇ ਵਿੱਚ ਲੋਕ ਲੈ ਕੇ ਜਾਂਦੇ ਆ ਇੱਥੇ ਆਪਣੇ ਦਿੱਲੀ ਤੋਂ ਰਾਜਸਥਾਨ ਤੋਂ ਔਰ ਆਪਣੇ ਹਰਿਆਣਾ ਮਾਚਲ ਵਗੈਰਾ ਤੋਂ ਬਹੁਤ ਦੁਨੀਆ ਆਉਂਦੀ ਆ ਉਹ ਕੇਰ ਬੱਚੇ ਲੈ ਆਉਂਦੇ ਕਈ ਵਾਰ ਨਹੀਂ ਵੀ ਲੈ ਕੇ ਆਉਂਦੇ ਅਾ ਦੇਖ ਰਹੇ ਆ ਅਸੀਂ ਕਿ ਢੋਲ ਦੇ ਨਾਲ ਬੱਚੇ ਜਿਹੜੇ ਆ ਉਹ ਲੈ ਕੇ ਲੋਕ ਇੱਥੇ ਦੂਰੋਂ ਦੂਰੋਂ ਪਹੁੰਚ ਰਹੇ ਨੇ ਕਾਫੀ ਸੰਗਤਾਂ ਇੱਥੇ ਨੇ ਤੇ ਜਿਹੜੀ ਵੀ ਸੰਗਤ ਇੱਥੇ ਪਹੁੰਚ ਰਹੀ ਆ ਜਾਂ ਜਿੰਨੇ ਵੀ ਲੋਕ ਤੁਹਾਨੂੰ ਦੇਖ ਰਹੇ ਨੇ ਆਪਣੇ ਵੱਲੋਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅਸੀਂ ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ ਕਰਦੇ ਆ ਜੀ ਸਾਡੇ ਖਾਸ ਕਰਕੇ ਬਾਹਰਲੇ ਜੋ ਲੋਕ ਆ ਉਹਨਾਂ ਦਾ ਵੀ ਬਹੁਤ ਸੰਜੋਗ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜਿਹੜੀ ਸੰਗਤ ਆਉਂਦੀ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਕਿ ਸੰਗਤ ਨੂੰ ਅਸੀਂ ਕਹਿੰਦੇ ਆ ਕਿ ਵੱਲ ਛੱਡ ਕੇ ਆਓ ਤੇ ਦੂਜਾ ਜਿਹੜਾ ਨਸ਼ਿਆਂ ਵਾਲਾ ਲੋਕਾਂ ਦਾ ਧਿਆਰ ਆ ਅਸੀਂ ਉਹਦੇ ਬਾਰੇ ਵੀ ਕਹਿੰਦੇ ਆ ਕਿ ਨਸ਼ਿਆਂ ਤੋਂ ਗਰੇਜ਼ ਕਰੋ ਇਹਦੇ ਵਿੱਚ ਕੁਝ ਨਹੀਂ ਰੱਖਿਆ ਹੋਇਆ ਤੇ ਤੁਸੀਂ ਬਾਣੀ ਨਾਲ ਜੁੜੋ ਸੇਵਨ ਨਾਲ ਜੁੜੋ ਗੁਰੂ ਵਾਲੇ ਬਣੋ ਅਮਰਤ ਚਕੋ ਹੋਰ ਜਿੱਦਾਂ ਜੋ ਇਹਨੇ ਵੀ ਧਰਮ ਦੇ ਵਿੱਚ ਰਹਿੰਦੇ ਆਪੋ ਆਪਣੇ ਧਰਮ ਦੇ ਵਿੱਚ ਰਹਿ ਕੇ ਇਹਨਾਂ ਚੀਜ਼ਾਂ ਤੋਂ ਆਪੋ ਆਪਣਾ ਬਚਾ ਕਰੋ ਉਹਨਾਂ ਦੇ ਮਾਪੇ ਨੂੰ ਵੀ ਸਾਡੀ ਹੱਥ ਜੋੜ ਕੇ ਪੀ ਲਿਆ ਕਿ ਸਰਕਾਰ ਨੂੰ ਦੋਸ਼ ਦੇਣ ਤੋਂ ਗਰੇਜ਼ ਕਰੋ ਆਪਣੇ ਬੱਚਿਆਂ ਦੀ ਪਰਵਰਿਸ਼ ਆਪ ਕਰੋ ਇਹਨਾਂ ਦਾ ਖਿਆਲ ਕਰੋ ਅੱਛਾ ਇਸ ਜਗ੍ਹਾ ਜੋ ਪਰ ਅਖੰਡਪਾਠ ਸਾਹਿਬ ਰੱਖੇ ਜਾਂਦੇ ਨੇ ਮੇਲੇ ਵਾਲੇ ਦਿਨ ਤੋਂ ਪਹਿਲਾਂ ਮੇਲੇ ਵਾਲੇ ਦਿਨ ਤੋਂ ਲੜੀਵਾਰ ਅਖੰਡਪਾਠਾ ਹੁੰਦੇ ਆ ਕਈ ਵਾਰ 2-2 ਮਹੀਨੇ 3-3 ਮਹੀਨੇ ਇਸ ਤਰ੍ਹਾਂ ਲਗਾ ਚੱਲ ਜਾਂਦੇ ਆ ਉਸ ਤੋਂ ਬਾਅਦ ਵੀ ਸਾਰਾ ਸਾਲ ਅਖੰਡਪਾਠ ਚੱਲਦੇ ਰਹਿੰਦੇ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਬਿਲਕੁਲ ਇਸ ਵਕਤ ਅਸੀਂ ਮੌਜੂਦ ਹੈਗੇ ਆਂ ਪਾਵਨ ਸਥਾਨ ਬਾਬਾ ਤੜਾਗੀਆਂ ਵਾਲੇ ਪਾਵਨ ਸਥਾਨ ਤੇ ਮੌਜੂਦ ਆਂ ਜਿੱਥੇ ਕਿ ਲੋਕ ਜਿਹੜੇ ਨੇ ਅੱਜ ਮੇਲੇ ਦੇ ਦੌਰਾਨ ਤੜਾਗੀਆਂ ਲੈ ਕੇ ਜਾ ਰਹੇ ਨੇ ਤਾਂ ਲੋਕ ਜਿਹੜੇ ਨੇ ਸੁਖਣਾ ਸੁਖਦੇ ਨੇ ਇੱਥੇ ਕਿ ਪੁੱਤਰ ਦੀ ਦਾਤ ਜਿਹੜੀ ਆ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੇ ਵਿੱਚ ਪਰਮਾਤਮਾ ਬਖਸ਼ਿਸ਼ ਕਰੇ ਜਿਸ ਤੋਂ ਬਾਅਦ ਉਹ ਇਥੋਂ ਦੀ ਲਈ ਹੋਈ ਤੜਾਗੀ ਜਿਹੜੀ ਆ ਲੈ ਕੇ ਆਪਣੇ ਘਰਾਂ ਨੂੰ ਜਾਂਦੇ ਨੇ ਤੇ ਜਿਨ੍ਹਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਵੀ ਪਰਮਾਤਵਾਲੇ ਵੱਲੋਂ ਪੁੱਤਰ ਦੀ ਦਾਤ ਬਖਸ਼ੀ ਜਾਂਦੀ ਹੈ ਉਹ ਟੋਲ ਤਾਸ਼ਿਆਂ ਦੇ ਨਾਲ ਆਪਣੇ ਪੁੱਤਰ ਨੂੰ ਇਸ ਸਥਾਨ ਦੇ ਉੱਪਰ ਲੈ ਕੇ ਆਉਂਦੇ ਨੇ ਤੇ ਇਸ਼ਨਾਮ ਜਿਹੜੀ ਹੈ ਇਹ ਤੇ ਜਨਾਨ ਕਰਵਾਉਣ ਤੋਂ ਬਾਅਦ ਬੱਚੇ ਨੂੰ ਇੱਥੋਂ ਵੀ ਤੜਾਗੀ ਪੁਆਈ ਜਾਂਦੀ ਹੈ ਤੇ ਕੁਝ ਲੋਕ ਜਿਹੜੇ ਨੇ ਜਿਹੜੀ ਤੜਾਗੀ ਇੱਥੋਂ ਦੀ ਮਿਲਦੀ ਹੈ ਉਹ ਤੜਾਗੀ ਆਪਣੇ ਬੱਚੇ ਦੇ ਭਾ ਦਿੰਦੇ ਨੇ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਗ੍ਹਾ ਜਿਹੜੀ ਹੈ ਕਾਫੀ ਜ਼ਿਆਦਾ ਜੜੀ ਹੈਗੀ ਇਸ ਵਕਤ ਪਾਵਨ ਸਥਾਨ ਹੈਗਾ ਔਰ ਕਾਫੀ ਜ਼ਿਆਦਾ ਪ੍ਰਾਤਨ ਜਗਾ ਜੜੀ ਹੈ ਦੱਸੀ ਜਾ ਰਹੀ ਹੈ ਅਤੇ ਲੋਕ ਜਿਹੜੇ ਨੇ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ ਜ਼ਰੂਰੀ ਨਹੀਂ ਹੈ ਕਿ ਇੱਥੇ ਲੋਕ ਸਿਰਫ ਤੜਾਗੀ ਦੀ ਸੁੱਖ ਸੁੱਖਦੇ ਨੇ ਸੇਵਾਦਾਰਾਂ ਦੇ ਦਸਨ ਮੁਤਾਬਕ ਲੋਕ ਜਿਹੜੇ ਨੇ ਸ਼੍ਰੀ ਕਨਪਟ ਸਾਹਿਬ ਵੀ ਜਿਹੜੇ ਸੁੱਖ ਲੈਂਦੇ ਨੇ ਅਤੇ ਹੋਰ ਵੀ ਸੁਖਨਾ ਜਿਹੜੀ ਹੈ ਲੋਕਾਂ ਦੇ ਵੱਲੋਂ ਇੱਥੇ ਸੁਖੀ ਜਾਂਦੀ ਹੈ ਤੇ ਬਿਲਕੁਲ ਅੱਜ ਅਸੀਂ ਮੌਜੂਦ ਸਿਗੇ ਪਿੰਡ ਵਡਾਲਾ ਕਲਾ ਬਾਬਾ ਤੜਾਗੀਆਂ ਵਾਲੇ ਪਾਵਨ ਸਥਾਨ ਦੇ ਉੱਪਰ ਜਿੱਥੇ ਕਿ ਸਲਾਨਾ ਜੋੜ ਮੇਲਾ ਚੱਲ ਰਿਹਾ ਹੈ ਤੇ ਇਸ ਜਗ੍ਹਾ ਦੇ ਉੱਪਰ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਆ ਕੇ ਨਤਮਸਤਕ ਹੁੰਦੀਆਂ ਨੇ ਜਿਵੇਂ ਕਿ ਸੇਵਾਦਾਰ ਨੇ ਦੱਸਿਆ ਕਿ ਇਸ ਆਸਥਾਨ ਦਾ ਜਿਹੜਾ ਇਤਿਹਾਸ ਹੈ ਉਹ ਕਾਫੀ ਲੰਬਾ ਹੈ ਕਾਫੀ ਪੁਰਾਤਨ ਇਤਿਹਾਸ ਹੈ ਤੇ ਇਸ ਜਗ੍ਹਾ ਦੇ ਉੱਪਰ ਇਹ ਮੰਨਤਾ ਹੈਗੀ ਹੈ ਕਿ ਜਿਹੜੇ ਵੀ ਲੋਕ ਆਪਣੇ ਘਰ ਦੇ ਵਿੱਚ ਪੁੱਤਰ ਦੀ ਦਾਤ ਚਾਹੁੰਦੇ ਨੇ ਉਹਨਾਂ ਦੇ ਵੱਲੋਂ ਆ ਕੇ ਇੱਥੇ ਤੜਾਗੀ ਜਿਹੜੀ ਹੈ ਉਹ ਸੁੱਖੀ ਜਾਂਦੀ ਹੈ ਮੇਲੇ ਵਾਲੇ ਦਿਨ ਬਹੁਤ ਸਾਰੇ ਲੋਕ ਇੱਥੇ ਆਗੇ ਤੜਾਗੀਆਂ ਲੈ ਕੇ ਜਾਂਦੇ ਨੇ ਤੇ ਜਦੋਂ ਉਹਨਾਂ ਦੇ ਘਰ ਪਰਮਾਤਮਾ ਪੁੱਤਰ ਦੀ ਦਾਤ ਬਖਸ਼ਿਸ਼ ਕਰਦੇ ਆਂ ਇੱਥੋਂ ਲੈ ਕੇ ਗਈ ਕੋਈ ਤੜਾਗੀ ਜਿਹੜੀ ਹੈ ਆਪਣੇ ਬੱਚੇ ਦੇ ਲੱਕ ਦੇ ਉੱਪਰ ਬੰਨਦੇ ਨੇ ਤੇ ਕੁਝ ਲੋਕ ਇਹ ਵੀ ਕਰਦੇ ਨੇ ਕਿ ਇੱਥੇ ਮੇਲੇ ਦੇ ਦੌਰਾਨ ਇਸ ਪਾਵਨ ਸਥਾਨ ਦੇ ਉੱਪਰ ਪਹੁੰਚਦੇ ਨੇ ਤੇ ਇਸ ਸਥਾਨ ਦੇ ਉੱਤੇ ਆ ਕੇ ਬੱਚੇ ਨੂੰ ਇਸ਼ਨਾਨ ਕਰਵਾ ਕੇ ਇੱਥੇ ਤੜਾਗੀ ਜਿਹੜੀ ਹੈ ਬੱਚੇ ਦੇ ਪਾਈ ਜਾਂਦੀ ਹੈ ਤਾਂ ਅੱਜ ਵੀ ਬਹੁਤ ਸਾਰੇ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਇੱਥੇ ਪਹੁੰਚ ਰਹੇ ਨੇ ਨਤਮਸਤਕ ਹੋ ਰਹੇ ਨੇ ਤੇ ਜਿਨ੍ਹਾਂ ਦੇ ਘਰ ਪੁੱਤਰ ਦੀ ਦਾਤ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਤਾਂ ਉਹ ਆਪਣੇ ਪੁੱਤਰ ਨੂੰ ਇੱਥੇ ਮੱਥਾ ਟੇਕਣ ਲਈ ਦੂਰੋਂ ਦੂਰੋਂ ਲੈ ਕੇ ਆ ਰਹੇ ਨੇ ਬਾਕੀ ਤੜਾਗੀ ਮੁੰਡਿਆਂ ਦੀ ਕਿਉਂ ਪਾਈ ਜਾਂਦੀ ਹੈ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ ਤੁਹਾਨੂੰ ਇਹਦੇ ਬਾਰੇ ਕਿੰਨੀ ਕੁ ਜਾਣਕਾਰੀ ਹੈ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕੈਮਰਾ ਪਰਸਨ ਨਮਨ ਨਾਲ ਮਨਪ੍ਰੀਤ ਕੌਰ ਲਾਈ ਪੰਜਾਬੀ ਟੀਵੀ ਜਲੰਧਰ